ਡਰਾਈਵਰ ਵੀਰ ਆਹ ਖਬਰ ਧਿਆਨ ਦੇ ਨਾਲ ਸੁਣਨ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਤੋਂ ਮੁਕੇਰੀਆਂ ਜਾਂਦੇ ਹੋਏ ਇੱਕ ਡਰਾਈਵਰ, ਜੋ ਕਿ ਟਰੱਕ ਡਰਾਈਵਰ ਸੀਗਾ, ਉਸ ਨੂੰ ਰਸਤੇ ਦੇ ਵਿੱਚ ਅ, ਲੁਟੇਰਿਆਂ ਵੱਲੋਂ ਘੇਰ ਲਿੱਤਾ ਜਾਂਦਾ ਹੈ। ਸਭ ਤੋਂ ਪਹਿਲਾਂ ਤਾਂ ਅ, ਟਰੱਕ ਦੇ ਹੇਠਾਂ ਜਿਹੜਾ ਕੁਝ ਨਕੀਲੀਆਂ ਚੀਜ਼ਾਂ ਰੱਖ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਕਾਰਨ ਟਰੱਕ ਦਾ ਜਿਹੜਾ ਟਾਇਰ ਆ ਉਹ ਪੈਂਚਰ ਹੋ ਜਾਂਦਾ ਹੈ। ਤਾਂ ਜਦੋਂ ਅ, ਪੈਂਚਰ ਦੇਖਣ ਵਾਸਤੇ ਜਦੋਂ ਗੱਡੀ ਰੋਕੀ ਜਾਂਦੀ ਹੈ ਤਾਂ ਉਸੇ ਵੇਲੇ ਹੀ ਜਿਹੜੇ ਅ, ਦੱਸਦੀ ਹੈ ਕਿ ਲੁਟੇਰੇ ਇਸ ਟਰੱਕ ਡਰਾਈਵਰ ਅਤੇ ਉਸ ਦੇ ਨਾਲ ਜਿਹੜਾ ਅ, ਸਹਿਪਾਠੀ ਸੀਗਾ ਉਹਨੂੰ ਅ, ਬੁਰੀ ਤਰ੍ਹਾਂ ਜਿਹੜਾ ਆ ਉਹ ਜ਼ਖਮੀ ਕਰ ਦਿੱਤਾ ਜਾਂਦਾ ਹੈ, ਜਿਸ ਦੇ ਕਾਰਨ ਉਹਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਹਾਈਵੇ ਦੇ ਉੱਤੇ ਇਹ ਸਾਰੀ ਘਟਨਾ ਵਾਪਰੀ ਆ। ਤਾਂ ਕੀ ਕੁਝ ਕਹਿ ਰਿਹਾ ਹੈ ਪੀੜਤ, ਆਓ ਤੁਹਾਨੂੰ ਵੀ ਦੱਸਦੇ ਹਾਂ।
ਮੇਰਾ ਨਾਮ ਸੁਖਬੀਰ ਸਿੰਘ ਹੈ ਜੀ। ਮੈਂ ਬਰਨਾਲਾ ਜ਼ਿਲ੍ਹਾ ਦੇ ਪਿੰਡ ਦੀਪਗੜ੍ਹ ਦਾ ਰਹਿਣ ਵਾਲਾ ਤੇ ਮੇਰੀ ਆ ਗੱਡੀ ਹੈਗੀ ਤੇ ਮੈਂ ਮੇਰੇ ਨਾਲ ਇੱਕ ਮੁੰਡਾ ਹੋਰ ਸੀਗਾ ਤੇ ਅਸੀਂ ਪਠਾਨਕੋਟ ਤੋਂ ਗੱਡੀ ਲੈ ਕੇ ਆ ਰਹੇ ਸੀਗੇ ਤੇ ਇੱਥੇ ਮ- ਮਤਲਬ ਮੁਕੇਰੀਆਂ ਵਾਲੇ ਪੁਲ ਕੋਲ ਉਹਨਾਂ ਨੇ ਸਾਡੇ ਬੰਦਿਆਂ ਨੇ ਕੋਲ ਨੇ ਟਾਇਰਾਂ ਮੂਹਰੇ ਕੱਪ ਛੱਡਤਾ ਤੇ ਸਾਡੀ ਗੱਡੀ ਉਹ ਪੈਂਚਰ ਹੋ ਗਈ। ਮਤਲਬ ਸਾਨੂੰ ਪਤਾ ਨਹੀਂ ਸੀਗਾ ਵੀ ਉਹਨਾਂ ਨੇ ਕੁਛ ਸਿੱਟਿਆ ਜਾਂ ਕਿਵੇਂ ਵੀ ਪੈਂਚਰ ਹੋਈ ਆ। ਮਤਲਬ ਜਦੋਂ ਅਸੀਂ ਰੁਕ ਕੇ ਦੇਖਿਆ ਵੀ ਗੱ- ਸਾਡਾ ਟਾਇਰ ਖਰਾਬ ਹੋ ਗਿਆ, ਉਹ ਮਗਰ ਹੀ ਆ ਗਏ ਸਾਡੇ ਬੰਦੇ, ਤਿੰਨ ਬੰਦੇ ਸੀਗੇ ਤੇ ਮੋਟਰਾਂ ਤੇ ਸੀਗੇ ਉਹ, ਤੇ ਉਹਨਾਂ ਕੋਲ ਤੇਜ਼ ਧਾਰ ਹਥਿਆਰ ਸੀਗੇ ਤੇ ਕਿਰਪਾਨਾਂ ਵਗੈਰਾ ਸੀ, ਰਾੜਾਂ ਸੀਗੀਆਂ ਤੇ ਉਹਨਾਂ ਨੇ ਹਮਲਾ ਕਰਤਾ। ਮੈਂ ਮਤਲਬ ਭੱਜ ਕੇ ਗੱਡੀ ਵਿੱਚ ਵੜ ਗਿਆ ਤੇ ਜਦੋਂ ਮੈਂ ਉਹਦੇ ਨਾਲ ਦੇ ਬੰਦੇ ਦੀਆਂ ਆਵਾਜ਼ਾਂ ਸੁਣੀਆਂ ਵੀ ਉਹਦੇ ਕਾਫੀ ਸੱਟਾਂ ਲੱਗ ਗਈਆਂ। ਮੈਂ ਜਦੋਂ ਬਾਹਰ ਨਿਕਲਿਆ ਤੇ ਉਹਨੇ ਮੈਨੂੰ ਕਹਿੰਦੇ ਵੀ ਜਿਹੜਾ ਕੁਝ ਵੇਗਾ ਕੱਢ ਦੇ ਆਪਦੇ ਕੋਲੋਂ ਵੀ ਤੈਨੂੰ ਛੱਡ ਦਿਆਂਗੇ। ਮੇਰੇ ਕੋਲ ਕੋਲ ਕੈਸ਼ ਸੀਗਾ ਅੱਠ ਨੌ ਹਜ਼ਾਰ ਰੁਪਏ ਵਾਂਗੂ ਤੇ ਉਹ ਲੈ ਗਏ ਤੇ ਫੋਨ ਮੇਰਾ ਗੱਡੀ 'ਚ ਪਿਆ ਸੀਗਾ ਤੇ ਉਹਨਾਂ ਨੇ ਫੋਨ ਵੀ ਆ ਗੱਡੀ ਦੀ ਤਲਾਸ਼ੀ ਲਈ ਸਾਰੀ, ਮਤਲਬ ਮੇਰੇ ਨਾਲ ਦੇ ਬੰਦੇ ਦਾ ਵੀ ਪਰਸ ਸੀਗਾ ਤੇ ਸਾ- ਸਿਰ 'ਚ ਮਤਲਬ ਆਹ ਕਿਰਪਾਨ ਮਾਰੀ ਹੈ ਜੀ, ਟਾਂਕੇ ਲੱਗੇ ਆ, ਕਾਫੀ ਸੱਟ ਆ ਸਿਰ 'ਚ ਤਾਂ ਜੀ।
ਮੁੰਡੇ ਦੇ ਕਿੰਨੇ ਕਿੰਨੇ ਮੁ- ਉਹਨਾਂ ਕੋਲ ਕੀ ਕੀ ਹਥਿਆਰ ਸੀ?
ਤਿੰਨ ਮੁੰਡੇ ਸੀਗੇ ਜੀ। ਉਹਨਾਂ ਕੋਲ ਕਿਰਪਾਨਾਂ ਸੀਗੀਆਂ ਜੀ, ਮਤਲਬ ਦਾਅ ਸੀ ਤੇ ਇੱਕ ਕਿਰਚੀ ਸੀ ਏਡੀ ਕੁ, ਮਤਲਬ ਚਾਕੂ ਟਾਈਪ ਸੀ, ਮੋਨੇ ਸੀਗੇ ਜੀ। ਇੱਥੇ ਅਸੀਂ ਮਤਲਬ ਆ ਚੌਂਕ 'ਚ ਸੀਗੇ ਜੀ, ਚੌਂਕੀ 'ਚ ਆਏ ਸੀਗੇ, ਉਹ ਨਾਕਾ ਲੱਗਿਆ ਹੋਇਆ ਸੀਗਾ। ਉਹ ਕਹਿੰਦੇ ਵੀ ਸਾਡਾ ਏਰੀਆ ਨਹੀਂ ਹੈਗਾ ਇਹ, ਵੀ ਅੱਗੇ ਤੁਸੀਂ ਹਸਪੀਟਲ ਚੈੱਕ ਕਰ ਹੀ ਲੈ ਜਾਓ। ਮੈਂ ਹਸਪੀਟਲ ਚ ਲੈ ਕੇ ਆਇਆ, ਉੱਥੇ ਪ੍ਰਾਈਵੇਟ ਸੀਗਾ। ਉਹ ਕਹਿੰਦੇ ਅੱਗੇ ਸਿਵਲ, ਪਤਾ ਹੀ ਅੱਗੇ ਫਿਰ ਸਿਵਲ ਹਸਪੀਟਲ ਚ ਆ ਗਏ। ਇਸ ਤੋਂ ਬਾਅਦ ਅਸੀਂ ਤੇ ਸਿਵਲ ਹਸਪੀਟਲ ਚ ਉਹਨਾਂ ਨੇ ਮਤਲਬ ਕੇਰਾ ਟਾਂਕੇ ਲਾ ਤੇ ਮਤਲਬ ਪੱਟੀਆਂ ਵਗੈਰਾ ਕਰਤੀਆਂ। ਸੱਟ ਜ਼ਿਆਦਾ ਹੋਣ ਕਰਕੇ ਉਹਨਾਂ ਨੇ ਅੰਮ੍ਰਿਤਸਰ ਰੈਫਰ ਕਰਤਾ। ਹਸਪੀਟਲ ਦਾ ਸ਼ਹਿ- ਮਾਹੌਲ ਨਹੀਂ ਠੀਕ ਲੱਗਿਆ ਜੀ, ਅਸੀਂ ਬਰਨਾਲੇ ਭੇਜਤਾ ਸੀਗਾ, ਮਤਲਬ ਆ ਗਏ ਸੀਗੇ ਲੈਣ।
ਹੁਣ ਤੁਸੀਂ ਕੀ ਮੰਗ ਕਰਦੇ?
ਕੋਈ ਅਸੀਂ ਤਾਂ ਮੰਗ ਕਰਦੇ ਹਾਂ, ਸਾਨੂੰ ਮਤਲਬ ਬਣਦੀ ਕਾਰਵਾਈ ਕਰੀ ਜਾਵੇ ਉਹਨਾਂ ਤੇ ਹੀ, ਬੰਦਿਆਂ ਤੇ।